ਮੈਨੂੰ ਕਹਿੰਦੀ ਨਹੀਂ ਲੈ ਤੁਸੀਂ ਤਾਂ ਇਹਦੇ ਨਾਲ ਉਹ ਹੋਵਾ ਫਲਾਨੀਆ ਟੈਂਕੀਆ ਮੈਨੂੰ ਕਹ ਲੈ ਇੱਕ ਹੋਰ ਸੁਣਾ ਦੇ ਅੱਛਾ ਜੀ ਮੈਂ ਉਹਨਾਂ ਨੂੰ ਚਾਰ ਗੀਤ ਸੁਣਾਏ ਜਦੋਂ ਚੌਥਾ ਗੀਤ ਪੂਰਾ ਹੋ ਗਿਆ ਉਹਨੇ ਮੈਨੂੰ ਲੱਕੋਂ ਫੜ ਕੇ ਤਾਂ ਹੀ ਚੱਕ ਲਿਆ ਤੇ ਫਿਰ 42 ਦਿਨ ਬਈ ਕਦੇ ਚੇਤੀ ਹੁੰਦੇ ਉਦੋਂ ਜਦੋਂ ਵਿਆਹ ਹੋਇਆ ਸੀ ਉਦੋਂ ਜਵਾਨੀ ਉਹ ਕਿਵੇਂ ਦੇ ਦਿਨ ਸੀ ਬਾਈ ਤੁਸੀਂ ਵਧੀਆ ਗਾਉਂਦੇ ਸੀ ਇੰਨਾ ਹਾਂਜੀ ਹਾਂ ਹਨਾ ਵੀ ਇੰਨਾ ਲੋਕਾਂ ਤੋਂ ਪਿਆਰ ਮਿਲਦਾ ਈ ਦਰਸ਼ਕਾਂ ਤੋਂ ਤੇ ਵਿਚਾਲੇ ਛੱਡੇ ਉਹਦਾ ਕਾਰਨ ਕੀ ਹੈ ਜੀ ਸਭ ਤੋਂ ਪਹਿਲਾਂ ਮੈਂ ਗਾਉਣਾ ਸਿੱਖਿਆ ਸੀ ਢੱਡ ਸਾਰੰਗੀ ਦਾ ਠੀਕ ਹੈ ਜੀ ਜਿਹੜੇ ਆਮ ਪਹਿਲਾਂ ਆ ਖਾੜੇ ਲੱਗਦੇ ਸੀ ਢੱਡ ਸਾਰੰਗੀਆਂ ਵਾਲੇ ਹਾਂਜੀ ਹਾਂਜੀ ਉਹ ਸਾਡੇ ਬਜ਼ੁਰਗ ਗਾਉਂਦੇ ਹੁੰਦੇ ਸੀ ਉਹਨਾਂ ਨਾਲ ਮੈਂ ਸਿੱਖਿਆ ਸੀ ਠੀਕ ਹੈ ਜੀ ਉਹਨਾਂ ਨਾਲ ਮੈਂ ਕੋਚਰ ਰਹਾ ਵੀ ਫਿਰ ਉਹ ਮੇਰੇ ਫਿੱਟਣਾ ਬੈਠਾ ਅੱਛਾ ਜੀ ਦੇਖ ਲੋਕ ਘਟਦੇ ਗਏ ਉਹਨਾਂ ਨੂੰ ਸੁਣਨ ਵਾਲੇ ਬਿਲਕੁਲ ਤੇ ਉਸ ਤੋਂ ਬਾਅਦ ਮੈਂ ਟਰੱਕ ਡਰਾਈਵਰ ਵੀ ਹਾਂ ਨਾਲ ਤਾਂ ਮੈਂ ਗੱਡੀ ਚਲਾਈ ਨਾਲੇ ਮੈਂ ਸੁਰਤਾਲ ਦਾ ਮੈਨੂੰ ਉੱਥੋਂ ਭੇਤ ਆਇਆ ਵਾਸੀ ਨਾਲੇ ਮੈਂ ਕਲਾਕਾਰੀ ਜਾਣਦਾ ਸੀ ਮਾੜੀ ਮੋਟੀ ਘਰ ਦੇ ਵਿੱਚ ਚੱਲਦਾ ਸੀ ਤਾਂ ਮੈਂ ਇਹ ਮੱਖਣ ਬਖੌਲੀ ਜਿਹੜਾ ਸੀਗਾ ਉਹ ਕਲਾਤਾਰ ਸੀ ਕੋਲੇ ਬੈਂਦੇ ਉੱਥੇ ਸੀ ਠੀਕ ਹੈ ਜੀ ਤੇ ਫਿਰ ਮੈਂ ਉਹਦੇ ਨਾਲ ਜਾ ਕੇ ਬੈਕਬੁੱਕ ਬੋਲਿਆ ਕਰਾਂ ਮੈਂ ਕੱਲਾ ਵੀ ਗਾਇਆ ਕਰਾਂ ਗੀ ਤਾਂ ਹਾਂਜੀ ਉਹ ਜਦੋਂ ਉਹਨੂੰ ਪਤਾ ਲੱਗ ਗਿਆ ਫਿਰ ਉਹ ਮੈਥੋਂ ਪਾਸਾ ਬਟਣ ਲੱਗ ਗਿਆ ਠੀਕ ਹੈ ਜੀ ਮੇਰਾ ਭਾਈ ਸੀ ਫੁਰ ਅਛਾ ਥੋੜਾ ਭਰਾ ਸੀ ਜਦੋਂ ਤੁਹਾਡੀ ਮਨ ਲੋ ਤਰੱਕੀ ਹੁੰਦੀ ਦਿਖੀ ਫਿਰ ਥੋੜੇ ਜੇ ਪੈਰ ਖਿੱਚਣ ਲੱਗੇ ਉਹ ਹਾਂ ਤੇ ਹੋਰ ਜਿਹੜੇ ਕਲਾਕਾਰ ਹਨ ਬਈ ਕਿੰਨੇ ਕਲਾਕਾਰ ਆ ਤੁਹਾਨੂੰ ਸੁਭ ਬਣਿਆ ਮਿਲਣ ਜਾਂ ਜੁਲਣ ਦਾ ਮੌਕਾ ਇਹਦਾ ਮਿਲਦਾ ਰਿਹਾ ਮੈਂ ਫਿਰ ਉਹਦੇ ਨਾਲ ਜਿਹੜੀ ਕੁੜੀ ਡੌਂਦੀ ਹੁੰਦੀ ਸੀ ਲੁੱਦਿਆਣੀ ਦੇ ਸੀ ਸੀਮਾ ੜਵਾਲੀ ਠੀਕ ਹੈ ਜੀ ਉਹੋ ਉਹਦੇ ਨਾਲ ਪ੍ਰੋਗਰਾਮ ਕਰਦੀ ਹੁੰਦੀ ਸੀ ਠੀਕ ਹੈ ਜੀ ਉਹਨੇ ਮੈਨੂੰ ਰਾਏ ਦਿੱਤੀ ਕਹਿੰਦੀ ਪਾਜੀ ਤੁਸੀਂ ਆਪ ਦਾ ਾਡੀ ਕਰਨੋ ਕੰਮ ਹਾਂਜੀ ਬਿਲਕੁਲ ਮੈਂ ਉਹਨੂੰ ਆਖਿਆ ਵੀ ਕਿ ਮੈਂ ਪੜਿਆ ਘਾਟਾ ਮੈਂ ਇੱਥੋਂ ਗਿਆ ਨਹੀਂ ਜਾਣਾ ਠੀਕ ਹੈ ਜੀ ਨਹੀਂ ਅੱਡਨੀ ਅੱਛਾ ਜੀ ਮੈਨੂੰ ਕ ਤੁਹਾਨੂੰ ਤਾਂ ਇਹ ਲੋ ਉਹ ਹੋਵਾ ਫਲਾਣੀਆ ਟੈਂਕੀਆ ਠੀਕ ਹੈ ਜੀ ਫਿਰ ਮੈਂ ਐਡ ਕਰ ਲਿਆ ਸਭ ਤੋਂ ਪਹਿਲਾ ਪ੍ਰੋਗਰਾਮ ਮੈਂ ਲਾਇਆ ਅਮਲੂ ਕੋਟਲੀ ਠੀਕ ਹੈ ਜੀ ਲਾਇਆ ਕੁਰਤੇ ਪਜਾਮੇ ਚੀ ਕੁਰਤੇ ਪਜਾਮੇ ਦੇ ਵਿੱਚ ਲਾਇਆ ਪ੍ਰੋਗਰਾਮ ਮੈਂ ਚਲਾਇਆ ਠੀਕ ਹੈ ਜੀ ਸਭ ਤੋਂ ਪਹਿਲਾ ਉਹ ਪ੍ਰੋਗਰਾਮ ਜਦੋਂ ਮੈਂ ਲਾਇਆ ਬਰਾਤ ਆਈ ਸੀ ਉੱਥੇ ਠੀਕ ਹੈ ਜੀ ਅੱਜ ਇੱਥੇ ਬਸਾਖੀ ਲੱਗਦੀ ਆ ਦਮਦਮਾ ਸਾਹਿਬ ਤੋਂ ਠੀਕ ਹੈ ਜੀ ਉਹ ਹੋ ਪ੍ਰੋਗਰਾਮ ਜਦੋਂ ਮੈਂ ਲਾਇਆ ਮੇਰਾ ਬਹੁਤ ਸੋਹਣਾ ਪ੍ਰੋਗਰਾਮ ਲੱਗਿਆ ਠੀਕ ਹੈ ਜੀ ਬਸ ਉੱਥੋਂ ਫਿਰ ਮੈਂ ਜੱਤ ਗਿਆ ਫਿਰ 18 20 ਪ੍ਰੋਗਰਾਮ ਹੈ ਪੂਰੇ ਵਧੀਆ ਸਟੈਂਡਰਡ ਦੇ ਲਾਇਕ ਤਕੜੇ ਤਕੜੇ ਠੀਕ ਹੈ ਜੀ ਉਦੋਂ ਬਾਅਦ ਚਾਕੇ ਫਿਰ ਮੇਰੇ ਕੋਲੇ ਕੰਪਨੀ ਵਾਲੇ ਆਏ ਜੈਟ ਕੰਪਨੀ ਠੀਕ ਹੈ ਜੀ ਓਹੋ ਮੈਂ ਗੱਡੀ ਚਲਾਉਂਦਾ ਸੀ ਕਣਕ ਦਾ ਗੱਲਾਂ ਲੱਗਿਆ ਵਸੇ ਰਾਤ ਦੇ 10:30 ਪੌਣੇ 11 ਦਾ ਟਾਈਮ ਸੀ ਉਹ ਹਾਤੇ 'ਚ ਬੈਠੇ ਸੀਗੇ ਮੈਂ ਜਦੋਂ ਉੱਥੇ ਕੋਲੇ ਪਹੁੰਚਿਆ ਉਹਨਾਂ ਦੇ ਜਿਹੜਾ ਹਾਤੇ ਆਲਾ ਸੀ ਉਹ ਮੈਨੂੰ ਕਹਿੰਦਾ ਵੀ ਕਲਾਕਾਰਾਂ ਗੀਸਣਾ ਕੇ ਜਾ ਠੀਕ ਹੈ ਜੀ ਮਖਾ ਕਰਨਾ ਕੀ ਉਹ ਮੋਬਾਈਲੋਂ ਕਹਿੰਦੇ ਮੈਨੂੰ ਪਤਾ ਨਹੀਂ ਸੀ ਵੀ ਇਹ ਕੰਪਨੀ ਵਾਲੇ ਆ ਹਾਂਜੀ ਕਹਿੰਦੇ ਵੀ ਨਹੀਂ ਗੀ ਸੁਣਾ ਮਗਾ ਨਹੀਂ ਬਾਬੂ ਕੋਈ ਤਾਂ ਇਹ ਮੈਂ ਮਾਰੀ ਜਾਂਦੇ ਆ ਮੈਂ ਤਾਂ ਕੁਝ ਨਹੀਂ ਜਾਣਦਾ ਉਹ ਜਦੋਂ ਹਟੇ ਨਾ ਮੈਂ ਵੀ ਹੁਣ ਪਊਗਾ ਲਾਉਣਾ ਸੀ ਤੇ ਠੀਕ ਹੈ ਇਹ ਤਾਂ ਮੈਂ ਲਾ ਲਿਆ ਪਊਗਾ ਕਹਿੰਦਾ ਵੀ ਗੀਤ ਤਾਂ ਸੁਣਾ ਕੇ ਜਾਣਾ ਪਊ ਅੱਛਾ ਹਾਤੇ ਵਾਲਾ ਕਹਿੰਦਾ ਉਹ ਕਹਿੰਦੇ ਛੋਟੇ ਭਾਈ ਇਹ ਕੰਪਨੀ ਵਾਲੇ ਕਹਿੰਦੇ ਛੋਟੇ ਭਾਈ ਜੇ ਜਾਣਦਾ ਕੁਝ ਸੁਣਾ ਬਿਲਕੁਲ ਮੈਂ ਜੀ ਉਹਨਾਂ ਨੂੰ ਮਖਾ ਲੈ ਬਾਊ ਫਿਰ ਕੋਲੇ ਨੇੜੇ ਕੋਠੇ ਆ ਜਿਵੇਂ ਆ ਆ ਗਏ ਹਾਂਜੀ ਹਾਂਜੀ ਮਖਾ ਮੈਂ ਧਰਮ ਗੀਤ ਸੁਣਾਉਣਾ ਤੁਹਾਨੂੰ ਠੀਕ ਹੈ ਜੀ ਕਹਿੰਦੇ ਸੁਣਾ ਲਓ ਮੈਂ ਉਹਨਾਂ ਨੂੰ ਸਭ ਤੋਂ ਪਹਿਲਾਂ ਧਰਮ ਗੀਤ ਸੁਣਾਇਆ ਉਹ ਤੋਂ ਬਾਅਦ ਇੱਕ ਹੋਰ ਸੁਣਾਇਆ ਧਰਮ ਕੀ ਠੀਕ ਹੈ ਜੀ ਫਿਰ ਮੈਨੂੰ ਕਹਿੰਦੇ ਇੱਕ ਹੋਰ ਸੁਣਾ ਦੇ ਫਿਰ ਮੈਂ ਰੰਗਾਰੰਗ ਉਹਨਾਂ ਨੂੰ ਸੁਣਾਇਆ ਮੈਨੂੰ ਕਹਿੰਦੇ ਇੱਕ ਹੋਰ ਸੁਣਾ ਦੇ ਅੱਛਾ ਜੀ ਮੈਂ ਉਹਨਾਂ ਨੂੰ ਚਾਰ ਗੀਤ ਸੁਣਾਏ ਜਦੋਂ ਚੌਥਾ ਗੀਤ ਪੂਰਾ ਹੋ ਗਿਆ ਉਹਨੇ ਮੈਨੂੰ ਲੱਖੋਂ ਫੜ ਕੇ ਤਾਂ ਹੀ ਚੱਕ ਲਿਆ ਅੱਛਾ ਇਨੇ ਜਾ ਰਹਾ ਤਾਂ ਕਹੀਰਾ ਹੀ ਮਿੱਟੀ ਚ ਰੋਲਿਆ ਫਿਰਦਾ ਮੈਨੂੰ ਕਹਿੰਦੇ ਤੂੰ ਗੱਡੀ ਚ ਲਾਉਣਾ ਮਖਾ ਹਾਂ ਜੀ ਕਹਿੰਦਾ ਵੀ ਸਵੇਰ ਤੋਂ ਤੂੰ ਟੜਕੇ ਤੋਂ ਗੱਡੀ ਤੇ ਜਾਣਾ ਨਹੀਂ ਠੀਕ ਹੈ ਮਖਾ ਜੀ ਮੇਰਾ ਤਾਂ ਗੱਲਾਂ ਚੱਲਦਾ ਕਣਕ ਦਾ ਡਰਾਈਵਰ ਬਿਨਾ ਮੇਰਾ ਕੰਮ ਰੁਕੂ ਬਿਲਕੁਲ ਕਹਿੰਦਾ ਮੈਂ ਕਿਵੇਂ ਕਰਾਂ ਮੈਂ ਡਰਾਈਵਰ ਭੇਜਾਂ ਕਿਵੇਂ ਵੀ ਕਰਾਂ ਤੇਰਾ ਗੱਲਾਂ ਮੈਂ ਆਪੇ ਬਖਤਾਂ ਤੂੰ ਗੱਡੀ ਤੇ ਨਹੀਂ ਜਾਣਾ ਠੀਕ ਹੈ ਜੀ ਮੈਨੂੰ ਟਾਈਮ ਦੇ ਗਏ ਉਹ 8 ਦਾ ਕਹਿੰਦੇ ਸਵੇਰੇ 8 ਵਜੇ ਅਸੀਂ ਤੇਰੇ ਕੋਲੇ ਪਹੁੰਚ ਜਾਣਾ ਤੇ ਗੱਡੀ ਤੇ ਨਹੀਂ ਜਾਣਾ ਅਸੀਂ ਤੇਰਾ ਆਪੇ ਉਧਰ ਭਖਤਾਂਮ ਕਰਾਵਾਂਗੇ ਅੱਛਾ ਜੀ ਤੇ ਜਿਹੋ ਬੰਦੇ ਮੇਰੇ ਕੋਲੇ 7 ਵਜੇ ਆ ਗਏ 7 ਵਜੇ ਆਏ ਜਦੋਂ ਸਾਡਾ ਘਰ ਸੀ ਕੋਈ ਆਏ ਦੂਰ ਤੱਕ ਜਦੋਂ ਮੇਰੇ ਕੋਲੇ ਆ ਕੇ ਬੰਦੇ ਖੜੇ ਬੈਠੇ ਉਹ ਤੇ ਉਹਨੇ ਮੇਰੇ ਭਾਈ ਨੇ ਹਾਕ ਮਾਰੀ ਉਹਨਾਂ ਨੂੰ ਉਹ ਜਦੋਂ ਉਥੋਂ ਮੇਰੇ ਕੋਲੋਂ ਉਹਦੇ ਕੋਲੇ ਭਾਗੇ ਕਿਉਂ ਕਲਾਕਾਰ ਸੀ ਚੱਲਦਾ ਸੀ ਉਸ ਟਾਈਮ ਤੇ ਬਿਲਕੁਲ ਜੀ ਬਿਲਕੁਲ ਉਹਲੇ ਪਤਾ ਨਹੀਂ ਕੀ ਕੰਨ ਚ ਫੂਕ ਮਾਰੀ ਉਹ ਬੰਦੇ ਤਲਕਿਆ ਫਿਰ ਅੱਛਾ ਜੀ ਬਸ ਉਸ ਤੋਂ ਬਾਅਦ ਕੋਸ ਮੇਰਾ ਵੀ ਮਨ ਟੁੱਟ ਗਿਆ ਮਾ ਸਾਡੇ ਆ ਕੀ ਫਾਇਦਾ ਮੱਥਾ ਮਾਰੀ ਦਾ ਤੇ ਬਾਕੀ ਆ ਨਾ ਚੰਟਪਣ ਵਾਲੇ ਚੱਲ ਪੇ ਵੱਧ ਬਿਲਕੁਲ ਬਿਲਕੁਲ ਹੋਰ ਆਮ ਘਟ ਗਏ ਚਲ ਹੁਣ ਤਾਂ ਕੋਈ ਤਾਂ ਮਹੀ ਲੱਗਦਾ ਕਿਤੇ ਬਿਲਕੁਲ ਜੀ ਬਿਲਕੁਲ ਲੈ ਲੈ ਮੁੱਲਿਆਂ ਤੇ ਨਹੀਂ ਤੇ ਮਾਹੌਲ ਫਿਰ ਬਾਈ ਬਣਿਆ ਹੋਇਆ ਕਦਾ ਗਾਣਾ ਹੋ ਜੇ ਗਾਣਾ ਕਰ ਹਾਂ ਜਿਹੜਾ ਤੁਹਾਡਾ ਉਸ ਸਮੇਂ ਤੁਸੀਂ ਗਾਉਂਦੇ ਸੀ ਮੇਨ ਥੋੜਾ ਵੱਧ ਜਿਹੜਾ ਤੁਹਾਨੂੰ ਪਿਆਰਾ ਲੱਗਦਾ ਗਾਣਾ ਤੁਸੀਂ ਉਹ ਗਾਣਾ ਜਿਹੜਾ ਆਪਣਾ ਥੋੜਾ ਜਰੂਰ ਸੁਣਾਓ ਇੱਕ ਦਾ ਡਿਊਟ ਆਈ ਕੋਈ ਗੱਲ ਨਹੀਂ ਕੱਲੇ ਜਿਹੜਾ ਮੁੰਡੇ ਵਾਲੇ ਬੋਲ ਨੇ ਕੱਲੇ ਉਹ ਸੁਣਾ ਦਿਓ ਹਾਂ ਜਿਹੜਾ ਦੇਖੋ ਜਿੰਨਾ ਕਹ ਉਹ ਰਹੀ ਜੀ ਹਪੂ ਜਿੰਨਾ ਤੁਹਾਨੂੰ ਆਉਂਦਾ ਫਿਰ ਉਹ ਮੇਹੀ ਹਾਂ ਹਾਂ ਵਿੱਚ ਹੀ ਉਹਦੇ ਬੋਲ ਵਿੱਚ ਹੀ ਆ ਹਾਂ ਹਾਂ ਐ ਕਰ ਲੋ ਲਓ ਜੀ ਟਰੱਕ ਡਰਾਈਵਰਾਂ ਦਾ ਗੀਤ ਆ ਮੈਂ ਗਾਉਣ ਲੱਗਾ ਹਾਂ ਕਿਹੜੇ ਝਾਇਰ ਵਿੱਚ ਮੈਂ ਤੇਰਾ ਚਲਾਉਣਾ ਵੇਟ ਰੱਕ ਕਿਹੜੇ ਝਾਇਰ ਵਿੱਚ ਮੈਂ ਤੇਰਾ ਚਲਾਉਣਾ ਵੇਟ ਰੱਕ ਸਾਨੂੰ ਮਿਲਿਆ ਕਿਤੇ ਨਹੀਂ ਕਿੱਥੇ ਰਹਿਣ ਲੱਗਦਾ ਸਰਾਹ ਝੋਟ ਦੀਰ ਮਾਨ ਮੇਰੇ ਦਿਲ ਦੇ ਕਦਾ ਹਾਂ ਸੋਚ ਦੀ ਰਮਾਨ ਮੇਰੇ ਦਿਲ ਦੇ ਬਖੀਲਾ ਬੰਦੂ ਜਿੰਦ ਖਿੰਡ ਗਈ ਤੇਰੇ ਚੰਦਰੇ ਬਛੋੜ ਨਾਲੋਂ ਮਿੱਤਰਾ ਵੇ ਇੱਕ ਪਾਸੇ ਹੋ ਜੇ ਜ਼ਿੰਦਗੀ ਤੇਰੇ ਚੰਦਰੇ ਬਛੋੜ ਨਾਲੋਂ ਮਿੱਤਰਾ ਵੇ ਇੱਕ ਪਾਸੇ ਹੋ ਜੇ ਜ਼ਿੰਦਗੀ ਜ਼ਿੰਦਗੀ ਵੇ ਇੱਕ ਪਾਸੇ ਹੋ ਜੇ ਜ਼ਿੰਦਗੀ ਨੇ ਤੱਕ ਘਰੋਂ ਅਮਾਰ ਰਹਿ ਨਕੀ ਦਕਰਦਾ ਚਿਤ ਘਰ-ਵਾਰ ਰਹਿਣਾ ਕੀ ਦਾ ਕਰਦਾ ਹੈ ਚਿੱਤ ਪਿੰਡ ਛੱਡ ਕੇ ਚਲਾਉਣੀ ਗੱਡੀ ਫੇਰ ਦੇ ਸਾਵੇਂ ਚ ਦਿਲ ਕੱਚ ਦੇ ਗਲਾਸ ਬੰ ਨੂੰ ਤੋੜਦਾ ਦਿਲ ਕੱਚ ਦੇ ਗਲਾਸ ਬੰ ਨੂੰ ਤੋੜਦਾ ਕਨੱਡੀਏ ਤੂੰ ਤਾਂ ਨੀ ਮਾਰਦੀ ਤੇਰੀ ਯਾਦ ਚ ਤਬੀਤ ਵਾਂਗੂ ਸੁੱਕ ਕੇ ਕੜਕੀ ਵਿੱਚ ਜਿੰਦ ਯਾਰਦੀ ਤੇਰੀ ਯਾਦ ਚ ਤਬੀਤ ਵਾਂਗੂ ਸੁੱਕ ਕੇ ਕੜਥੀ ਵਿੱਚ ਜਿੰਦ ਯਾਰਦੀ ਨੀ ਝਾਰਦੀ ਕੜਥੀ ਵਿੱਚ ਜਿੰਦ ਯਾਰਦੀ ਜਦੋਂ ਬਾਈ ਤੁਸੀਂ ਗਾਉਂਦੇ ਸੀ ਹੂੰ ਤੇ ਉਸ ਸਮੇਂ ਫਿਰ ਵਿਆਹ ਹੋਇਆ ਦਾ ਸੀ ਹਾਂ ਹਾਂ ਹੋਇਆ ਤੇ ਫਿਰ ਘਰ ਦੀ ਇਤਰਾਜ਼ ਕਰਦੇ ਨਹੀਂ ਸੀ ਨਹੀਂ ਕਰਦੇ ਨਾ ਕਦੇ ਇਤਰਾਜ਼ ਨਹੀਂ ਕਰਿਆ ਕਈ ਵਾਰ ਜਦੋਂ ਐ ਹੁੰਦਾ ਵੀ ਕਲਾਕਾਰ ਜਦੋਂ ਹੁਣ ਹੋਰ ਕੁੜੀ ਨਾਲ ਗਾਉਂਦਾ ਫਿਰ ਉਦੋਂ ਕਈ ਵਾਰ ਘਰ ਵਾਲੀ ਨੂੰ ਐ ਇਤਰਾਜ਼ ਆ ਹੁੰਦਾ ਵੀ ਨਹੀਂ ਨਹੀਂ ਜਵਾਕਾਂ ਨੂੰ ਵੀ ਕਦੇ ਨਹੀਂ ਹੋਇਆ ਇਦਾਂ ਆਉਂਦਿਆਂ ਸਾਡੇ ਕੋਲ ਕਲਾਕਾਰ ਕੁੜੀਆਂ ਬਾਧੂ ਆਉਂਦੀਆਂ ਸੀ ਅੱਛਾ ਪਰ ਘਰ ਇਹ ਨਹੀਂ ਮਨ ਲੋ ਕਦੇ ਇਦਾਂ ਦਾ ਤੇ ਰਿਸ਼ਤੇਦਾਰ ਭੈਣ ਭਾਈਆਂ ਨੇ ਬਈ ਕਦੇ ਨਹੀਂ ਆਪਾਂ ਇਹ ਚੀਜ਼ ਸੋਚੀ ਹੈ ਠੀਕ ਹੈ ਆਪਾਂ ਸੋਚੀ ਨਹੀਂ ਸੀ ਨਹੀਂ ਤੇ ਕਦੇ ਰਿਸ਼ਤੇਦਾਰ ਭੈਣ ਭਾਈਆਂ ਨੇ ਟੋਕਾ ਹੋਵੇ ਕਦੇ ਬੀ ਆਹ ਕਿਹੜੇ ਕੰਮ 'ਚ ਪੈ ਗਿਆ ਨਹੀਂ ਨਹੀਂ ਕਦੇ ਇਹ ਵੀ ਨਹੀਂ ਹੋਇਆ ਸਾਡੇ ਬਚਪਨ ਤੋਂ ਪਹਿਲਾਂ ਤਾਂ ਪੀੜ੍ਹੀਆਂ ਚ ਤੁਰਿਆ ਹੁੰਦਾ ਕਿਸੇ ਤੁਹਾਡੇ ਪੀੜ੍ਹੀਆਂ ਚ ਗਾਉਂਦੇ ਪਹਿਲਾਂ ਪਹਿਲਾਂ ਫਿਰ ਵੀ ਤੁਹਾਡੇ ਕੌਣ ਗਾਉਂਦੇ ਸੀਗੇ ਤੁਹਾਡੇ ਨਾਲੋਂ ਪਹਿਲਾਂ ਸਾਡੇ ਬਜ਼ੁਰਗ ਗਾਉਂਦੇ ਬਜ਼ੁਰਗ ਉਹਨਾਂ ਦਾ ਕੀ ਨਾਂ ਸੀਗੇ ਜੀ ਦਲੀਪ ਸਿੰਘ ਦਲੀਪ ਸਿੰਘ ਅੱਛਾ ਉਹ ਵੀ ਗਾਉਂਦੇ ਸੀਗੇ ਪਹਿਲਾਂ ਜੀ ਬਹੁਤ ਵਧੀਆ ਬਹੁਤ ਸੋਹਣੀ ਬਾਤ ਸੀ ਉਹਨਾਂ ਦੀ ਪੱਤਿਆਂ ਵਿੱਚ ਦੀ ਬਾਜ ਨਿਕਲਦੀ ਸੀ ਉਹਨਾਂ ਦੀ ਠੀਕ ਹੈ ਜੀ ਤੇ ਜਿਹਨੇ ਅੱਛਾ ਜਿਹੜੀ ਦੇ ਕਲਾਕਾਰ ਸੀ ਐਚ ਐਮ ਬੀ ਦੇ ਵਿੱਚ ਜਿਹੜੇ ਉਹਨਾਂ ਦੇ ਗਾਣੇ ਮੈਨੂੰ ਆਏ ਹੋਏ ਸੀਗੇ ਜਿਵੇਂ ਹੁਣ ਬਈ ਆਪਾਂ ਇਹ ਕਹਿ ਲਈਏ ਵੀ ਉਸ ਸਮੇਂ ਜਿਹੜੇ ਕਲਾਕਾਰ ਸੀਗੇ ਨਾਮ ਪਰ ਹਾਂ ਹਾਂ ਜਿਵੇਂ ਮੁਹੰਮਦ ਰੀਕ ਸਾਹਿਬ ਹੋਗੇ ਚਮਕੀਲਾ ਸਾਹਿਬ ਹੋਗੇ ਸੁਰਿੰਦਰ ਸਿੰਧਾ ਜੀ ਜਿਹੜੇ ਇਹ ਵੀ ਉਹੀ ਚੀਜ਼ ਸੀ ਉਸ ਟਾਈਮ ਠੀਕ ਹੈ ਜੀ ਤੇ ਉਦੋਂ ਫਿਰ ਬਾਈ ਕਦੇ ਕਿਸੇ ਵੱਡੇ ਕਲਾਕਾਰ ਦੇ ਹੱਥ ਫੜਿਆ ਨਹੀਂ ਬਾਕੀ ਮੈਂ ਖੇਚਲਾ ਹੀ ਨਹੀਂ ਅੱਛਾ ਤੁਸੀਂ ਜਨਤਰ ਘੋਲ ਕਰਗੇ ਜਿੰਦਗੀ ਚ ਹੁਣ ਤੇ ਕਾਏ ਕੀ ਲੱਗ ਰਿਹਾ ਵੀ ਅਧੂਰਾ ਰਹਿ ਗਿਆ ਸ਼ਾਇਦ ਉਹ ਮੈਂ ਉਦੋਂ ਪੂਰਾ ਕਰ ਲੈਂਦਾ ਇਹ ਤਾਂ ਹੁਣ ਤੈਨੂੰ ਪਤਾ ਹੀ ਆ ਜਿਹੜੇ ਮਨ ਦੇ ਸਫਨੇ ਸੀ ਉਹ ਸਾਰੇ ਦੂਰ ਹੀ ਰਹਿ ਗਏ ਬਿਲਕੁਲ ਹਾਂ ਇਹ ਤਾਂ ਇਹ ਤਾਂ ਹੁੰਦਾ ਹੀ ਹੁੰਦਾ ਜੇ ਹੁਣ ਮੰਨ ਲਓ ਵੀ ਅੱਜ ਦੇ ਸਮੇਂ ਜੇ ਤੁਹਾਨੂੰ ਕੋਈ ਕੰਪਨੀ ਲਾਂਚ ਕਰਦੀ ਹੈ ਤਾਂ ਹੈਗਾ ਮਨ ਚ ਕੀੜਾ ਵੀ ਆਪਾਂ ਕੱਢਾਂਗੇ ਹੁਣ ਵੀ ਹਾਂ ਪੂਰਾ ਘੇ ਘੱਡਵਾ ਹਾਂ ਹਾਂ ਜੀ ਬਰਾਸ ਬਰਾਸ ਲੈ ਨਾ ਯਾਰ ਕਰਨ ਲਈ ਗਾਲਾ ਤੇ ਮੇਰੇ ਆ ਹੀ ਚੱਲੂ ਮੈਂ ਚਲੇ ਤਾਂ ਗਾਇਤੋ ਪਤਾ ਲੱਗਦਾ ਹੁੰਦਾ ਸੁਰਤਾਲ ਦੇ ਵਿੱਚ ਹਾਂ ਬਿਲਕੁਲ ਜੀ ਬਿਲਕੁਲ ਥੋੜਾ ਜਿਹੜੇ ਅੱਜ ਕਲਾਕਾਰ ਚੱਲਦੇ ਆ ਬਿਲਕੁਲ ਇਹੋ ਜਿਹੇ ਚੱਲੀ ਜਾਂਦੇ ਜਿਨ੍ਹਾਂ ਨੂੰ ਪਤਾ ਹੀ ਨਹੀਂ ਹੁੰਦਾ ਹਾਲਾ ਜਿਨ੍ਹਾਂ ਨੂੰ ਸੁਰਤਾਲ ਦਾ ਪਤਾ ਹੀ ਨਹੀਂ ਉਹ ਵੀ ਚੱਲੀ ਜਾਂਦੇ ਆ ਬਿਲਕੁਲ ਪਰ ਜੇ ਆਪਾਂ ਗੱਲ ਕਰੀਏ ਬਈ ਕਲਾਕਾਰਾਂ ਦੀ ਹਨਾ ਕਲਾਕਾਰ ਅੱਜ ਕੱਲ 5 ਲੱਖ ਤੋਂ ਸ਼ੁਰੂ ਹੋ ਜਾਂਦੇ ਆ ਤੇ 10 ਲੱਖ ਤੱਕ ਵੀ ਲਈ ਜਾਂਦੇ ਨੇ ਕੋਈ 15 ਲੱਖ ਵੀ ਲਈ ਜਾਂਦਾ ਥੋੜੇ ਸਮੇਂ ਜਿਹੜਾ ਦੌਰ ਸੀਗਾ ਤੁਸੀਂ ਉਦੋਂ ਜਿਹੜਾ ਇੱਕ ਖਾੜੇ ਦਾ ਕਿੰਨੇ ਕੇ ਪੈਸੇ ਲੈਂਦੇ ਹੁੰਦੇ ਸੀਗੇ ਉਹ ਤਾਂ ਹਜ਼ਾਰਾਂ ਸੀਗੇ ਉਦੋਂ ਹਜ਼ਾਰਾਂ ਰੁਪਏ ਦੇ ਵਿੱਚ ਸੀਗੇ ਹਜ਼ਾਰਾਂ ਸੀ ਤੇ ਤਿਆਰੀ ਬਈ ਉਹ ਤਾਂ ਕਿਵੇਂ ਹੁੰਦੀ ਹੁੰਦੀ ਸੀਗੀ ਘਰਾਂ ਦੇ ਵਿੱਚ ਕਰਦੇ ਸੀ ਜਾਂ ਕੋਈ ਦਫ਼ਤਰ ਲੈ ਬੈਠੀ ਸੀ ਜਾਂ ਕਿਸ ਤਰ੍ਹਾਂ ਸੀਗਾ ਇੱਥੇ ਤਾਂ ਪਹਿਲੇ ਅਸੀਂ ਤਪੇ ਦਫ਼ਤਰ ਲੈ ਬੈਠੇ ਹਾਂ ਹਾਂ ਬਾਕੀ ਚੱਲ ਗਿਆ ਠੀਕ ਹੈ ਜੀ ਫਿਰ ਕਲਾਕਾਰਾਂ ਨਾਲ ਮੁਲਾਕਾਤਾਂ ਬਈ ਫਿਰ ਹੁੰਦੀਆਂ ਰਹਿੰਦੀਆਂ ਸੀ ਉਦੋਂ ਹਾਂ ਹਾਂ ਉਦੋਂ ਕੋਈ ਇੱਕ ਅੱਧੀ ਜਿਹੜੀ ਤੁਹਾਡੀ ਕੋਈ ਯਾਦ ਆ ਹੈਗੀ ਜਿਵੇਂ ਕੋਈ ਮੁਹੰਮਦ ਸਦੀਕ ਸਾਹਿਬ ਨਾਲ ਕਦੇ ਮੁਲਾਕਾਤ ਹੋਈ ਹੋਵੇ ਜਾਂ ਕਦੇ ਮਾਨਕ ਸਾਹਿਬ ਨਾਲ ਕੋਈ ਵੀ ਬੜੀ ਜ਼ਰੂਰ ਸਾਂਝੀ ਕਰੋ ਸਾਡੇ ਨਾਲ ਜੀ ਕਦੇ ਨਹੀਂ ਆਏ ਕਈ ਵਾਰੀ ਪ੍ਰੋਗਰਾਮਾਂ ਤੇ ਜਿਵੇਂ ਸੱਭਿਆਚਾਰਕ ਮੇਲੇ ਹੁੰਦੇ ਆ ਕੋਈ ਇਹੇ ਜੇ ਉਹ ਆਏ ਇਕੱਠੇ ਹੋਏ ਵਿਆਂ ਕੋਈ ਵਾੜੀ ਨਹੀਂ ਆਪਣੀ ਕੋਈ ਗੱਲਬਾਤ ਨਹੀਂ ਠੀਕ ਹੈ ਜੀ ਕਈ ਵਾਰ ਨਾ ਕੀ ਹੁੰਦਾ ਵੀ ਕਿਸੇ ਕਲਾਕਾਰ ਨੇ ਸਾਨੂੰ ਕੋਈ ਇਹੋ ਜੀ ਗੱਲ ਕਹਤੀ ਸਾਡੇ ਮਨ ਚੋਂ ਕਦੇ ਨਿਕਲੀ ਹੋਈ ਨਹੀਂ ਚੀਜ਼ ਉਹ ਨਹੀਂ ਨਹੀਂ ਅਸੇ ਇਦਾਂ ਦੀ ਕੋਈ ਨਹੀਂ ਜਿਵੇਂ ਹੁਣ ਆਪਣੀ ਜ਼ਿੰਦਗੀ ਹੁੰਦੀ ਹੈ ਬਾਈ ਕਿਸੇ ਵੀ ਕਲਾਕਾਰ ਨੇ ਪਹਿਲਾ ਸਟੇਜ ਤੇ ਚੱਲਦੇ ਆ ਗੀਤ ਗਾਈ ਜਾਂਦੇ ਆ ਕਿਸੇ ਵੀ ਕਲਾਕਾਰ ਨੇ ਆਪਾਂ ਨੂੰ ਨਿੰਦਿਆ ਠੀਕ ਹੈ ਜੀ ਤੇ ਜਿਵੇਂ ਹੁਣ ਆਪਣੀ ਜ਼ਿੰਦਗੀ ਹੈ ਬਾਈ ਇਹਦੇ ਵਿੱਚ ਆਪਾਂ ਨੂੰ ਖੁਸ਼ੀਆਂ ਵੀ ਬਹੁਤ ਮਿਲਦੀਆਂ ਤੇ ਦੁੱਖ ਵੀ ਮਿਲਦੇ ਨੇ ਮਿਲਦੇ ਨੇ ਕਈ ਵਾਰ ਕਦੇ ਕੋਈ ਇਹ ਜਿਹਾ ਹਾਦਸਾ ਹੋਇਆ ਜਿਹੜਾ ਦੁੱਖ ਤੋਂ ਨੂੰ ਜ਼ਿੰਦਗੀ ਚੋਂ ਕਦੇ ਨਿਕਲਿਆ ਨਾ ਹੋਵੇ ਮੁੜ ਕੇ ਉਹ ਇਹ ਤਾਂ ਹਾਸਾ ਬੜਾ ਵੱਡਾ ਬਹੁਤ ਤਕੜਾ ਹਾਸਾ ਫਿਰ ਵੀ ਜਿੰਨੀ ਕਿ ਤੁਹਾਡੇ ਮਨ ਚ ਹੈਗੀ ਗੱਲ ਜਰੂਰ ਸਾਂਝੀ ਕਰੋ ਮੈਂ ਸਾਨੂੰ ਦੱਸਦਾ ਹਾਂ ਹਾਂਜੀ ਮੇਰੇ ਦੋ ਮੁੰਡੇ ਸੀਗੇ ਠੀਕ ਹੈ ਜੀ ਇੱਕ ਗੁੱਡੀ ਸੀ ਠੀਕ ਹੈ ਜੀ ਗੁੱਡੀ ਵਿਆਹੀ ਦੀ ਆ ਮੁੰਡੇ ਵੀ ਵਿਆਹੇ ਸੀ ਦੋਨੇ ਇੱਕ ਤਾਂ ਹੋਗੇ 10 12 13 14 15 ਸਾਲ ਹੋ ਗਏ ਠੀਕ ਹੈ ਜੀ ਗੱਭਰੂ ਵਿਆਹਿਆ ਵਾ ਇੱਕ ਉਹਦੇ ਕੋਲੇ ਧਰ ਵਾਲੀ ਕੋਲੇ ਬੱਚਾ ਸੀਗਾ ਮੁੰਡਾ ਠੀਕ ਹੈ ਜੀ 2.5 ਮਹੀਨਿਆਂ ਦਾ ਉਹਦੀ ਡੈਥ ਹੋ ਗਈ ਤੇ ਆ ਹੁਣ ਆ ਪਿਛਲੇ ਸਾਲ ਛੋਟੇ ਦੀ ਹੋ ਗਈ ਠੀਕ ਹੈ ਜੀ ਹੁਣ ਛੋਟੇ ਦੀ ਬਹੂ ਆ ਉਹਦੇ ਤਿੰਨ ਬੱਚੇ ਆ ਉਹਨਾਂ ਨੂੰ ਪਾਲਦਾ ਮੈਂ ਠੀਕ ਹੈ ਜੀ ਤੇ ਦੋ ਜੀ ਅਸੀਂ ਆ ਤੇ ਚਾਰ ਹੋ ਆ ਉਹਨਾਂ ਦੀ ਜਨੋਦੀ ਸੇ ਮੈਂ ਇਹ ਹੋ ਕੰਮ ਜਿਹੜਾ ਪਰਿਵਾਰ ਦਾ ਪੂਰੇ ਦੇ ਮੰਨ ਨੂੰ ਬੋਹ ਜਿਹੜਾ ਹੁਣ ਤੁਹਾਡੇ ਤੇ ਆਈ ਅੱਜ ਦੀ ਘੜੀ ਹਾਂਜੀ ਤੇ ਉਹ ਸਮੇਂ ਜਦੋਂ ਤੁਸੀਂ ਗੱਲ ਕਰਦੇ ਸੀਗੇ ਮੱਖਣ ਮਖੌਲੀ ਸਾਹਿਬ ਉਹ ਤੁਹਾਡੇ ਰਿਸ਼ਤੇ ਵਿੱਚ ਕੀ ਲੱਗਦੇ ਨੇ ਜੀ ਉਹ ਭਾਈ ਆ ਮੇਰੇ ਤੋਂ ਵੱਡਾ ਸੀ ਤੁਹਾਡਾ ਵੱਡਾ ਪਰ ਫਿਰ ਵੀ ਤੁਹਾਡੇ ਨਾਲ ਖਰਖਾਂਦਾ ਰਿਹਾ ਹਾਂਜੀ ਹਾਂ ਬਹੁਤ ਬਹੁਤ ਜਾਂ ਤੇ ਹੁਣ ਕੇ ਮੇਰੇ ਰੰ ਦਾ ਮਾਹੌਲ ਜੀ ਹੁਣ ਤਾਂ ਹੀ ਡੈਥ ਹੋ ਗਈ ਉਹਦਾ ਅੱਛਾ ਹੁਣ ਤਾਂ ਉਹ ਡੈਥ ਹੋ ਚੁੱਕੀ ਹੈੀ ਉਸ ਸਮੇਂ ਮਨ ਲ ਤੁਹਾਡੇ ਇੱਕ ਤਾਂ ਜਿਵੇਂ ਤੁਸੀਂ ਦੱਸਿਆ ਸੀ ਤੁਸੀਂ दारू ਪੀਦੇ ਸੀ ਤੋਂ ਤੋਂ ਗਾਣੇ ਸੁਣੇ ਤੁਹਾਡੇ ਨਾਲ ਉਹ ਦੋ ਉਹਨਾਂ ਨੇ ਖਾਰ ਖਾਧੀ ਉਸ ਤੋਂ ਬਾਅਦ ਵੀ ਕੋਈ ਜ਼ਿੰਦਗੀ ਜਿਹੇ ਦਾ ਸਿਲਸਿਲਾ ਹੋਇਆ ਆਏ ਤਾਂ ਉਹ ਚੱਲ ਕਈ ਵਾਰੀ ਇੱਕ ਮੇਰੇ ਕੋਲੇ ਇਨਸਪੈਕਟਰ ਮਿਲਿਆ ਸੀ ਮੈਨੂੰ ਤਪੇ ਠੀਕ ਹੈ ਜੀ ਉਹ ਵੀ ਕੋਲੇ ਸੀ ਬੰਦਾ ਠੀਕ ਹੈ ਜੀ ਮੇਰਾ ਭਾਈ ਉਹ ਕਹਿੰਦਾ ਵੀ ਤੈਨੂੰ ਰਿਪੋਰਟ ਮੈਂ ਕਰ ਦਿੰਦਾ ਮੇਰੇ ਕਿੰਨੇ ਪੈਸੇ ਲੱਗਦੇ ਉਹ ਬੰਦਾ ਮੈਂ ਥੁਪ ਜਾਇਆ ਉਹ ਬੰਦਾ ਭਜਾਇਆ ਅੱਛਾ ਉਹ ਵੀ ਹੁੰਦਾ ਉਹਨਾਂ ਨੇ ਤੁਹਾਨੂੰ ਮੰਨ ਲਓ ਤੁਹਾਨੂੰ ਜਿਹੜਾ ਮਤਲਬ ਕਾਮਯਾਬ ਹੋ ਨਹੀਂ ਦਿੱਤਾ ਉਹਨਾਂ ਦਾ ਇੱਕ ਮਿੱਠਾ ਵਿਆਸੀ ਉਹਨਾਂ ਦਾ ਵੀ ਸ਼ਾਇਦ ਇਹ ਨਾ ਮੂਰੇ ਨਿਕਲ ਜੇ ਪਿੰਡ ਦੇ ਵਿੱਚ ਸੱਬਿਆ ਮਨਚ ਮੇਲਾ ਸੀ ਠੀਕ ਹੈ ਜੀ ਜਿੰਨੇ ਉੱਥੇ ਮੁੰਡੇ ਪਹੁੰਚੇ ਵੀ ਸੀ ਸਭ ਦੇ ਗੀਤ ਲਵਾਤੇ ਮੇਰਾ ਜੀ ਇਤਨੀ ਲਵਾਇਆ ਠੀਕ ਹੈ ਜੀ ਜਦੋਂ ਬੰਦ ਕਰਨ ਲੱਗੇ ਪ੍ਰੋਗਰਾਮ ਪਿੰਡ ਵਾਲੇ ਕਹਿੰਦੇ ਵੀ ਇਹਦਾ ਗੀਤ ਲਗਾ ਅੱਛਾ ਜੀ ਕਹਿੰਦਾ ਨਹੀਂ ਹੁਣ ਟਾਈਮ ਹੋ ਗਿਆ ਫਲਾਣਾ ਟਿੰਕਾ ਕਹਿੰਦੇ ਨਾ ਇਹਦਾ ਗੀਤ ਲਗਾ ਠੀਕ ਹੈ ਜੀ ਜਿਹੜੇ ਪਿੰਡ ਵਾਲੇ ਸੀ ਉਹ ਪੂਰਾ ਪਿਆਰ ਦੇ ਰਹੇ ਸੀ ਪਿਆਰ ਆ ਪੂਰਾ ਪਰ ਭਾਈ ਵੱਲੋਂ ਸਾਰਾ ਨਹੀਂ ਸੀਗਾ ਹਾਂ ਉਹਨਾਂ ਨੇ ਫਿਰ ਮੇਰਾ ਗੀਤ ਲਵਾਇਆ ਉੱਥੇ ਅੱਛਾ ਜੀ ਉਹਦਾ ਲਿਖਿਆ ਗੀਤ ਗਾਇਆ ਮੱਛ ਮੱਖਣ ਦੀ ਲਿਖਿਆ ਵਜ ਗੀਤ ਉਹਦਾ ਲਿਖਿਆ ਗੀਤ ਗਾਇਆ ਫਿਰ ਲੋਕਾਂ ਨੇ ਐਡੀ ਕਹਿੰਦੇ ਲੈ ਤੈਨੂੰ ਪਿੰਡ ਦੇ ਵਿੱਚ ਅਸੀਂ ਸਟੇਜ ਤੇ ਨਹੀਂ ਚੜਨ ਦੇਵਾਂਗੇ ਅੱਛਾ ਜੀ ਅੱਛਾ ਪਿੰਡ ਦੇ ਲੋਕਾਂ ਦਾ ਮੱਖਣ ਨੂੰ ਕਹਣਾ ਸੀ ਇਹ ਹਾਂ ਵੀ ਫਿਰ ਤੈਨੂੰ ਸਟੇਜ ਤੇ ਨਹੀਂ ਚੜਨ ਦੇ ਜਿੱਨਾ ਚਿਹਰੇ ਨਹੀਂ ਆਉਂਦਾ ਹਾਂਜੀ ਉਹ ਕਹਿੰਦੇ ਤੂੰ ਕੀ ਦੌਣਾ ਤੇ ਇਹ ਕੀ ਆਉਂਦਾ ਬਿਲਕੁਲ ਮੈਂ ਉਹਦੇ ਨਾਲ ਪਹਿਲਾਂ ਗਾਉਣ ਸਿੱਖਿਆ ਵਾਂ। ਅੱਛਾ ਤੁਸੀਂ ਉਦੋਂ ਪਹਿਲਾਂ ਦੇ ਗਾਉਂਦੇ ਸੀਗੇ। ਹਾਂ ਮੈਂ ਢੱਡ ਸਾਰੰਗੀ ਤੇ ਉਹ ਸਿੱਖ ਗਿਆ ਸੀ ਪਹਿਲਾਂ। ਠੀਕ ਹੈ ਜੀ। ਤੇ ਉਹ ਸਮੇਂ ਫਿਰ ਭਾਈ ਇਹ ਜਿਹੜੀ ਸਾਰੰਗੀ ਦੀ ਜਾਂ ਮਤਲਬ ਫਿਰ ਤੁਸੀਂ ਢੱਡ ਦੀ ਗੱਲ ਕਰਦੇ ਜਿਵੇਂ ਤੁਸੀਂ ਹਨਾ ਮਤਲਬ ਤੁਹਾਡੇ ਗੁਰੂ ਜੀ ਉਦੋਂ ਕੌਣ ਸੀਗੇ ਜਿਹੜੇ ਸਿਖਾਉਂਦੇ ਸੀ ਤੁਹਾਨੂੰ? ਉਹ ਸਾਡੇ ਬਜ਼ੁਰਗ ਜੀ ਸੀ। ਤੁਹਾਡੇ ਬਜ਼ੁਰਗੇ ਸੀਗੇ ਜੀ। ਉਹਨਾਂ ਕੋਲ ਤੁਸੀਂ ਜਿਹੜਾ ਬੈਠ ਕੇ ਮਤਲਬ ਤਾਲੀਮ ਤੁਸੀਂ ਲਈ ਆ ਸਿੱਖਿਆ ਤੁਸੀਂ ਉਹਨਾਂ ਕੋਲੋਂ। ਉਹਨਾਂ ਨੇ ਸਿਖਾਇਆ ਸੀ। ਫਿਰ ਡਿਊਟੀ ਦੀ ਤਿਆਰੀ ਬਈ ਫਿਰ ਘਰੇ ਕਰਦੇ ਉਦੋਂ ਕੁੜੀ ਜਿਹੜੀ ਹੋएगी ਸੀ ਮਨ ਲਗਾਉਣ ਲਈ ਤੇ ਇਸ ਤਰ੍ਹਾਂ ਬਈ ਜ਼ਿੰਦਗੀ 'ਚ ਕੋਈ ਹੋਰ ਹੈ ਜਿਆ ਹਾਦਸਾ ਜਿਹੜਾ ਤੁਹਾਨੂੰ ਮੰਨ ਲਓ ਸ਼ਾਇਦ ਉਹ ਠੇਸ ਦੇਗਾ ਕਦੇ ਭੁੱਲੇ ਨਾ ਹੋਵੇ। ਨਹੀਂ ਬਸ ਹੋਰ ਤਾਂ ਠੀਕ ਆ ਕੋਈ ਇਹ ਹੈ। ਤੇ ਕੋਈ ਇਹ ਦੀ ਗੱਲ ਜਿਹੜੀ ਮੰਨ ਲਓ ਬਹੁਤ ਹਾਸੇ ਟੱਠੇ ਲਈ ਹੋਵੇ ਮਨਚ ਉਹ ਕਰ ਕਰ ਗਈ ਹੋਵੇ। ਜਿੱਦੇ ਤੁਸੀਂ ਜ਼ਿੰਦਗੀ ਦੇ ਵਿੱਚ ਸਭ ਤੋਂ ਵੱਧ ਹੱਸੇ ਹੋ। ਵੀ ਸ਼ਾਇਦ ਤੁਹਾਨੂੰ ਉਦੋਂ ਵੱਧ ਕਦੇ ਖੁਸ਼ੀ ਮਿਲੀ ਵੀ ਨਹੀਂ। ਐ ਹੱਸਦੇ ਕਰਦੇ ਤਾਂ ਰਹੀ ਗਈ ਆ। ਤੇ ਫਿਰ 42 ਦਿਨ ਬਈ ਕਦੇ ਚੇਤੇ ਹੁੰਦੇ ਉਦੋਂ ਜਦੋਂ ਵਿਆਹ ਹੋਇਆ ਸੀ ਉਦੋਂ ਜਵਾਨੀ ਉਹ ਕਿਵੇਂ ਦੇ ਦਿਨ ਸੀ ਉਦੋਂ ਉਦੋਂ ਕਹੇ ਜਿਹੇ ਦਿਨ ਸੀਗੇ। ਉਹ ਤਾਂ ਉਹ ਦਿਨ ਤਾਂ ਵੱਧ ਗਿਆ ਸੀ। ਕਿਵੇਂ ਜਰੇਆ ਮਹੌਲੋਂ ਕਹੇ ਉਹਨੂੰ ਕਹੇ ਜਰੇਆ ਮਹੌਲ ਉਦੋਂ ਰੋਡੰਦਾ ਮਹੌਲ ਲਾਤੇ ਹੁੰਦਾ ਸੌਖਾ ਦਾ ਫਰਕ ਪੈ ਗਿਆ ਸਾਰੇ ਪੱਖੋਂ ਹੀ ਜਦੋਂ ਵਿਆਹ ਹੋਇਆ ਹੋਇਆ ਉਦੋਂ ਕਈ ਵਾਰ ਤੁਸੀਂ ਸਹੁਰੇ ਗਏ ਹੋ ਕਦੇ ਸਾਲੀਆਂ ਨੇ ਕਹਤਾ ਹੋਵੇ ਵੀ ਜੀਜਾ ਅੱਜ ਤਾਂ ਗਾਣਾ ਸੁਣਾ ਦੇ ਕੋਈ ਹਾਂ ਸੁਣਾ ਦਿੰਦਾ ਸੀ ਸੁਣਾਉਂਦੇ ਸੀ ਕੀ ਉਦੋਂ ਫਿਰ ਕਹੇ ਜਗਾਣਾ ਸੁਣਾਉਂਦੀ ਸੀ ਉਦੋਂ ਤੁਸੀਂ ਉੱਥੇ ਜਗਰਾਤਾ ਹੁੰਦਾ ਸੀਗਾ ਅੱਛਾ ਜੀ ਮੈਂ ਜਗਰਾਤੇ ਤੇ ਵੀ ਜਾਂਦਾ ਸੀ ਜਗਰਾਤੇ ਤੇ ਵੀ ਜਾਂਦੇ ਤੁਸੀਂ ਫਿਰ ਇੱਕ ਅੱਧੀ ਚੀਜ਼ ਮੈਂ ਕਹਿੰਦਾ ਕੋਈ ਹੋਰ ਹੋ ਜਾ ਬਈ ਘੈਂਟ ਜੀ ਜਿਹੜੀ ਤੁਸੀਂ ਸੋਲੋ ਗਾਉਂਦੇ ਸੀ ਕੱਲੀ ਸੋਲੋ ਚ ਸੁਣਾਉਂਦੇ ਚਾਹੇ ਕੋਈ ਹਾਸਦੀ ਫੇਰਾ ਮੈਂ ਨਾਲੇ ਨਾਚਦੀ ਫੇਰਾ ਹਾਸਦੀ ਫੇਰਾ ਮੈਂ ਨਾਲੇ ਨਾਚਦੀ ਫੇਰਾ ਮੇਰੇ ਮਾਹੀ ਨੇ ਕੈਨੇਡਾ ਵਿੱਚੋਂ ਆਉਣਾ ਗਮਨਣਾ ਨੂੰ ਦੱਸਦੀ ਫੇਰਾ ਆਕੇ ਨਹੀਂ ਕੈਨੇਡਾ ਵਿੱਚੋਂ ਠਹਿਰ ਆਉ ਬੰਬੇ ਆਕੇ ਨਹੀਂ ਕੈਨੇਡਾ ਵਿੱਚੋਂ ਠਹਿਰ ਆਉ ਬੰਬੇ ਨਾਲੇ ਮੇਰੇ ਲਈ ਬਹੁਤ ਕੁਝ ਲਿਆਇਆ ਨਹੀਂ ਆਉਂ ਗਮ ਰੁਕੀ ਬਹਿਨ ਤੇ ਤੇਰੇ ਵੀਰ ਦਾ ਨਨਾਨੇ ਫੋਨ ਆਇਆ ਨਹੀਂ ਆਉਂ ਗਮ ਰੁਕੀ ਬਹਿਨ ਤੇ ਇਸ ਸਮਾਂ ਫਿਰ ਕਹਿੰਦੇ ਬਹੁਤ ਹੋ ਚੁੱਕਿਆ ਮੇਰੇ ਖਿਆਲ ਤੁਸੀਂ ਵੀ ਆਹ ਤਾਂ ਕੀਮਤੀ ਸਮਰ ਦਿੱਤਾ ਫਿਰ ਭਾਈ ਜਾਜ਼ਤ ਲਈਏ ਹਾਂਜੀ ਜਾ ਲਈਏ ਹਾਂਜੀ ਤੇ ਦੋਸਤੋ ਥੈਂਕ ਯੂ ਸ਼ੁਕਰੀਆ ਮਿਹਰਬਾਨੀ ਤੁਸੀਂ ਇੰਨਾ ਬਖਸ਼ਤ ਦਿੰਨੇ ਹੋ ਵੀਡੀਓ ਕਿਦਾਂ ਦੀ ਲੱਗੀ ਲਾਈਕ ਤੇ ਕਮੈਂਟ ਕਰਕੇ ਦੱਸਿਓ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਆਪਣੇ ਪੇਜ ਨੂੰ ਫੋਲੋ ਵੀ ਕਰ ਲਿਓ ਥੈਂਕ ਯੂ ਸ਼ੁਕਰੀਆ ਮਿਹਰਬਾਨੀ